ਤਮਝੋ ਨਰੀ ਸ਼ਮਤ ਕਾਰ ਭਈਆ ਮੇਰੀ ਰਾਖੀ ਕਾ ਮਤਲਬ ਹੈ ਪਿਆਰ ਭਈਆ ਪੀਐਸਐਫ ਜਵਾਨਾਂ ਦੇ ਗੁੱਟ ਤੇ ਰਖੜੀ ਬੰਨਣ ਦੀਆਂ ਇਹ ਤਸਵੀਰਾਂ ਵਾਗਾ ਸਰਹੱਦੀਆਂ ਨੇ ਤਮਝੋ ਨਰੀ ਸ਼ਮਤ ਕਾਰ ਭਈਆ ਦੇਸ਼ ਦੀ ਸੁਰੱਖਿਆ ਵਿੱਚ ਤਾਇਨਾਤ ਇਹਨਾਂ ਜਵਾਨਾਂ ਨੂੰ ਰਖੜੀ ਦੇ ਮੌਕੇ ਭੈਣਾ ਦੀ ਕਮੀ ਮਹਿਸੂਸ ਨਾ ਹੋਵੇ ਇਸ ਲਈ ਭੈਣਾ ਖੁਦ ਰਖੜੀ ਲੈ ਕੇ ਵੀਰਾਂ ਕੋਲ ਪੁੱਜੀਆਂ ਬੀਜੇਪੀ ਆਗੂ ਅਤੇ ਸਾਬਕਾ ਸਿਹਤ ਮੰਤਰੀ ਲక్ష్ਮੀ ਕਾਂਤਾ ਚਾਵਲਾ ਨੇ ਵੀ ਬੀਐਸਐਫ ਜਵਾਨਾਂ ਨੂੰ ਰੱਖੜੀ ਬੰਨੀ ਉਹ ਪਿਛਲੇ 49 ਸਾਲਾਂ ਤੋਂ ਵਾਗਾ ਸਰਹੱਦ ਉੱਤੇ ਜਵਾਨਾਂ ਨੂੰ ਰੱਖੜੀ ਬੰਨਦੇ ਆ ਰਹੇ ਨੇ ਡਿਊਟੀ ਕਰਦੇ ਜਵਾਨਾਂ ਨੂੰ ਰੱਖੜੀ ਬੰਨਣ ਦੀ ਪ੍ਰਿਤ ਵੀ ਲక్ష్ਮੀ ਕਾਂਤਾ ਚਾਵਲਾ ਨੇ ਹੀ ਪਾਈ ਸੀ 1968 ਵਿੱਚ ਇਹ ਰਾਖੀ ਮਨਾਣੀ ਸ਼ੁਰੂ ਕੀਤੀ ਔਰ ਅੱਜ ਆਪ ਇਹ ਦੇਖੀ ਬਾਰਡਰ ਪਰ ਮੇਲਾ ਲਗਾ ਹੋਇਆ ਹੈ ਅਬ ਹਰ ਸੰਸਥਾ ਉੱਠ ਕੇ ਆ ਰਹੀ ਹੈ ਮੈਨੂੰ ਬਹੁਤ ਖੁਸ਼ੀ ਹੈ हां इन्होंने हमारे परिवार की जो कमी थी सभी जो हमारे और फौजी भाई हैं सबकी कमी को पूरा कर रहे हैं लोग और हमें बहुत ही अच्छा लग रहा है हम इस इसके लिए इनका धन्यवाद अदा करते हैं उधर दिल्ली ਵਿੱਚ ਵੀ ਸਕੂਲੀ ਬੱਚਿਆਂ ਨੇ ਪ੍ਰਧਾਨ ਮੰਤਰੀ ਨੂੰ ਰਖੜੀ ਬੰਨੀ ਉਥੇ ਹੀ ਪ੍ਰਧਾਨ ਮੰਤਰੀ ਨarendra Modi ਅਤੇ ਰਾਸ਼ਟਰਪਤੀ Pranab Mukherjee ਨੇ ਦੇਸ਼ ਵਾਸੀਆਂ ਨੂੰ ਰਖੜੀ ਦੇ ਤਿਹਾੜੀ ਦੀਆਂ ਵਧਾਈਆਂ ਦਿੱਤੀਆਂ ਨੇ